ਮੇਰਾ ਨਾਮ ਬਲਜੀਤ ਕੌਰ ਹੈ। ਮੈਂ ਪਿੰਡ ਹਮੀਰਗੜ੍ਹ ਢੈਪੀ ਤੋਂ ਆਈ ਹਾਂ ਤੇ ਮੈਂ ਅ, ਗੁਰੂ ਨਾਨਕ ਕਲੀਨਿਕ ਹਸਪੀਟਲ ਦੀ ਵੀਡੀਓ ਦੇਖੀ ਤੇ ਇਹਨਾਂ ਕੋਲ ਆਈ ਤੇ ਇਹਨਾਂ ਨੇ ਮੇਰੀ ਖੁਰਾਕ ਬਦਲਣ ਨਾਲ ਮੇਰੇ ਗੋਡਿਆਂ ਦਾ ਦਰਦ, ਲੱਤਾਂ ਬਾਹਾਂ ਅਕੜੇਵਾਂ ਤੇ ਹੱਥ ਪੈਰ ਸੁੰਨਦੇ ਸੀ, ਤੇਜ਼ਾਬ ਦੀ ਪ੍ਰੋਬਲਮ ਮੈਨੂੰ ਅੱਠ ਦਸ ਸਾਲਾਂ ਤੋਂ ਸੀ ਤੇ ਹੁਣ ਮੈਂ ਦੋ ਹਫ਼ਤਿਆਂ ਦੇ ਨਾਲ ਖੁਰਾਕ ਬਦਲਣ ਨਾਲ ਬਿਲਕੁਲ ਠੀਕ ਆਈ ਤੇ ਮੈਂ ਇਹਨਾਂ ਨੂੰ thanks ਕਰਦੀ ਹਾਂ, ਮੇਰੀ ਦਵਾਈਆਂ ਤੋਂ ਛੁਟਕਾਰਾ ਹੋਇਆ। Thank you.
ਹਾਂਜੀ, ਜਿਵੇਂ ਕਿ ਇਹਨਾਂ ਨੇ ਤੁਹਾਨੂੰ ਦੱਸਿਆ ਹੈ, ਬਲਜੀਤ ਕੌਰ ਦੀਦੀ ਜੀ ਆਏ ਨੇ ਸਾਡੇ ਕੋਲ। ਪਿਛਲੇ ਅੱਠ ਦਸ ਸਾਲਾਂ ਤੋਂ ਇਹਨਾਂ ਦੇ ਐਸਿਡਿਟੀ ਦੀ ਬਹੁਤ ਜ਼ਿਆਦਾ ਇਸ਼ੂ ਸੀਗੇ। ਬਹੁਤ ਸਾਰੀਆਂ ਮੈਡੀਸਿਨਸ ਲਈਆਂ ਪਰ ਫਿਰ ਵੀ ਠੀਕ ਨਹੀਂ ਹੋਏ। ਨਾਲ ਨਾਲ ਇਹਨਾਂ ਦੇ ਹੱਥ ਪੈਰ ਸੁੰਨਦੇ ਸੀ, ਵੀਕਨੈਸ ਬਹੁਤ ਜ਼ਿਆਦਾ ਸੀ, ਲੱਤਾਂ ਤੇ ਭਾਰ ਆਉਣ ਦੇ ਨਾਲ ਨਾਲ ਜਿੱਥੇ ਇਹਨਾਂ ਨੂੰ ਪਰੇਸ਼ਾਨੀ ਆਉਂਦੀ ਸੀ, ਅਕੜਾਅ ਜ਼ਿਆਦਾ ਆਉਂਦਾ ਸੀਗਾ। ਸੋ ਇਹਨਾਂ ਨੇ ਸਾਡੇ ਕੋਲ ਪਿਛਲੇ ਪੰਦਰਾਂ ਦਿਨਾਂ ਤੋਂ diet ਕੰਟੀਨਿਊ ਕਰ ਰਹੇ ਨੇ। ਖੁਸ਼ੀ ਦੀ ਗੱਲ ਇਹ ਹੈ ਕਿ ਪਹਿਲੇ ਹੀ ਦਿਨ ਤੋਂ ਜਦੋਂ diet ਚੇਂਜ ਕੀਤੀ ਤਾਂ ਪੇਟ ਦੀ ਜਿੰਨੀ ਇਨਫੈਕਸ਼ਨ ਸੀ, ਜਿੰਨੀ ਇਹਨੂੰ ਐਸਿਡਿਟੀ ਜ਼ਿਆਦਾ ਬਣਦੀ ਸੀ, ਪਹਿਲੇ ਦਿਨ ਤੋਂ ਹੀ ਠੀਕ ਹੋ ਗਈ ਹੈ। ਜੇਕਰ ਤੁਸੀਂ ਵੀ ਹਾਈਪਰ ਐਸਿਡਿਟੀ ਤੋਂ ਪਰੇਸ਼ਾਨ ਹੋ, diet ਚੇਂਜ ਕਰਕੇ ਤੁਸੀਂ ਇਹਨਾਂ ਸਾਰੀਆਂ ਪ੍ਰੋਬਲਮਸ ਨੂੰ ਠੀਕ ਕਰ ਸਕਦੇ ਹੋ। ਸਾਡੇ ਨਾਲ ਕੰਟੈਕਟ ਕਰਨ ਵਾਸਤੇ ਦਿੱ- ਨੀਚੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। Thank you.